ਹਾਂਜੀ, ਵੱਡਿਆਂ ਅਤੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਜਿਹੜੇ ਸਰੋਤੇ ਆਪਣੇ ਅੱਜ ਨਵੇਂ ਨੇ, ਉਹ ਪਹਿਲਾਂ ਕੱਲ੍ਹ ਦੀ ਪੁਰਾਣੀ ਵੀਡੀਓ ਜ਼ਰੂਰ ਦੇਖਣ ਜੀ, ਉਹਨਾਂ ਨੂੰ ਅੱਜ ਦੀ ਵੀਡੀਓ ਤਾਂ ਹੀ ਸਮਝ ਆਊਗੀ। ਅਤੇ ਇੱਕ ਵਾਰ ਤਾਂ ਉਹਨਾਂ ਨੂੰ ਫੇਰ ਦੱਸ ਦਈਏ ਕਿ ਆਪਣੀ ਸੀਰੀਜ਼ ਚੱਲ ਰਹੀ ਹੈ ਜੀ ਮਹਾਰਾਜਾ ਭੁਪਿੰਦਰ ਸਿੰਘ ਦੇ ਮਹਿਲ ਉੱਪਰ। ਹਾਂਜੀ, ਸ਼ਾਹੀ ਸ਼ਹਿਰ ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਦੇ ਮਹਿਲ ਉੱਪਰ। ਇਸ ਮਹਿਲ ਦਾ ਇਤਿਹਾਸ ਵੱਡਾ ਹੋਣ ਕਰਕੇ ਆਪਾਂ ਇਸ ਮਹਿਲ ਦੇ ਇਤਿਹਾਸ ਦੀਆਂ ਤਿੰਨ ਚਾਰ ਵੀਡੀਓ ਬਣਾ ਕੇ ਇਸ ਚੈਨਲ ਦੇ ਉੱਪਰ ਪਾਵਾਂਗੇ, ਅਤੇ ਜਿਨ੍ਹਾਂ ਨੇ ਕੱਲ੍ਹ ਦੀ ਵੀਡੀਓ ਨਹੀਂ ਦੇਖੀ ਉਹ ਵੀਡੀਓ ਜ਼ਰੂਰ ਦੇਖਣ, ਅਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜਿਹੜੇ ਅੱਜ ਦੇ ਆਪਣੇ ਨਵੇਂ ਸਰੋਤੇ ਨੇ। ਅਤੇ ਜਿਹੜੇ ਕੱਲ੍ਹ ਦੇ ਪੁਰਾਣੇ ਸਰੋਤੇ ਨੇ ਜੀ, ਜੇ ਉਹਨਾਂ ਨੇ ਵੀਡੀਓ ਦੇਖੀ ਹੈ ਜੀ ਅਤੇ ਉਹਨਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਜਿਹੜੇ ਨਵੇਂ ਸਰੋਤੇ ਨੇ ਉਹਨਾਂ ਨੂੰ ਤਾਂ ਹੀ ਸਮਝ ਆਊਗੀ ਜੇ ਉਹ ਕੱਲ੍ਹ ਦੀ ਪੁਰਾਣੀ ਵੀਡੀਓ ਦੇਖਣਗੇ ਜੀ ਪਹਿਲਾਂ। ਚਲੋ ਹੁਣ ਵੱਧਦੇ ਹਾਂ ਆਪਾਂ ਅੱਜ ਦੀ ਵੀਡੀਓ ਵੱਲ। ਹੁਣ ਜਿੱਦਾਂ ਕਿ ਆਪਾਂ ਕੱਲ੍ਹ ਤੁਹਾਨੂੰ ਦੱਸਿਆ ਸੀਗਾ ਮਹਿਲ ਦੀ ਹਿਸਟਰੀ ਬਾਰੇ ਸਾਰਾ, ਅਤੇ ਮਹਿਲ ਦੀ ਹਿਸਟਰੀ ਬਾਰੇ ਦੱਸਣ ਤੋਂ ਬਾਅਦ ਅੱਜ ਆਪਾਂ ਆਏ ਹਾਂ ਜੀ ਇਸ ਮਹਿਲ ਦੀ ਬਾਰਾਂਦਰੀ ਦੇ ਵਿੱਚ। ਇਹ ਮਹਿਲ ਦੀ ਬਿਲਕੁਲ ਬੈਕ ਸਾਈਡ 'ਤੇ ਬਣੀ ਹੋਈ ਹੈ ਜੀ, ਅਤੇ ਇਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਹੈਗਾ ਜੀ ਬਾਰਾਂਦਰੀ ਦਾ ਮੇਨ ਗੇਟ। ਅਤੇ ਆਹ ਜਿਹੜੀ ਸਾਹਮਣੇ ਸਿੱਧੀ ਸੜਕ ਜਾ ਰਹੀ ਹੈ ਜੀ, ਇਹ ਜਦੋਂ ਤੁਸੀਂ ਇੱਧਰੋਂ ਆਪਣਾ ਇੱਧਰੋਂ ਜਾਈਏ ਤਾਂ ਸੱਜੇ ਹੱਥ ਨੂੰ, ਜੇ ਉੱਧਰੋਂ ਮੇਨ ਗੇਟ ਦੇ ਵਿੱਚੋਂ ਆਪਾਂ ਆਈਏ ਤਾਂ ਨਾਲ ਹੀ ਸਾਹਮਣੇ ਚੌਂਕ ਦੇ ਵਿੱਚੋਂ ਖੱਬੇ ਹੱਥ ਰਸਤਾ ਮੁੜਦਾ ਜੀ ਬਾਰਾਂਦਰੀ ਦਾ, ਅਤੇ ਸਾਹਮਣੇ ਹੀ ਉੱਥੇ ਚੌਂਕ 'ਚੋਂ ਮਹਿਲ ਸ਼ੁਰੂ ਹੋ ਜਾਂਦਾ ਜੀ ਅੱਗੇ। ਅਤੇ ਬਸ ਆਹ ਸਿੱਧੀ ਸੜਕ ਬਾਰਾਂਦਰੀ ਦੇ ਆਹ ਮੇਨ ਗੇਟ ਦੇ ਅੰਦਰ ਜਾਂਦੀ ਹੈ ਜੀ। ਚਲੋ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਬਾਰਾਂਦਰੀ ਅਤੇ ਇੱਥੇ ਦੀ ਹਿਸਟਰੀ ਨਾਲ ਕਰਾਈਏ ਤੁਹਾਨੂੰ ਜਾਣੂ। ਆਹ ਆ ਗਿਆ ਜੀ ਮੇਨ ਗੇਟ, ਆਹ ਦੇਖ ਲਓ ਜੀ, ਆਹ ਗੇਟ ਲੱਗਿਆ ਹੋਇਆ ਜੀ, ਇਹ ਉਸੇ ਟਾਈਮ ਦਾ ਪੁਰਾਣਾ ਗੇਟ ਲੱਗਿਆ ਹੋਇਆ ਜੀ, ਰਾਜੇ ਦੇ ਟਾਈਮ ਦਾ। ਆਹ ਦੇਖ ਲਓ ਜੀ ਇੱਥੇ ਦਾ ਮਾਹੌਲ। ਹੁਣ ਤਾਂ ਥੋੜ੍ਹੀ ਜਿਹੀ ਇਸ ਬਾਰਾਂਦਰੀ ਦੀ ਹਾਲਤ ਖਸਤਾ ਹੋ ਗਈ ਜੀ।
ਥੋੜ੍ਹੀ ਜਿਹੀ ਦੇਖ ਰੇਖ ਘਟਣ ਕਾਰਨ। ਹੁਣ ਆਹ ਜਿੱਦਾਂ ਦੇਖੋ ਜੀ, ਮੈਂ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਜੀ ਕਿ ਆਹ ਜਿਹੜੀਆਂ ਨਹਿਰੀਆਂ ਨੇ ਜੀ, ਆਹ ਦੇਖੋ ਸਾਹਮਣੇ ਇਹ ਨਹਿਰੀਆਂ, ਮੈਂ ਤੁਹਾਨੂੰ ਦੱਸਿਆ ਸੀ ਕਿ ਇਹ ਪੂਰੇ ਮਹਿਲ ਦੇ ਵਿੱਚ ਕਾਫੀ ਜਗ੍ਹਾ 'ਤੇ ਫੈਲੀਆਂ ਹੋਈਆਂ ਜੀ ਇਹ। ਅਤੇ ਇਹਨਾਂ 'ਚ ਜਿੱਥੋਂ ਜਦੋਂ ਪਾਣੀ ਹੁੰਦਾ ਸੀਗਾ, ਉਹ ਪਾਣੀ ਮੈਂ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਦੱਸਿਆ ਜੀ। ਇਹਨਾਂ ਚਲੋ ਅੱਜ ਜਿਹੜੇ ਆਪਣੇ ਨਵੇਂ ਸਰੋਤੇ ਨੇ ਉਹਨਾਂ ਨੂੰ ਵੀ ਦੱਸ ਦਈਏ ਇੱਕ ਵਾਰ ਫਿਰ ਤੋਂ। ਆਹ ਨਹਿਰੀਆਂ ਦੇ ਵਿੱਚ ਨਾ ਜੀ ਪਾਣੀ ਜਿਹੜੀ ਅਸਮਾਣੇ ਵਾਲੀ ਭਾਖੜਾ ਜੀ, ਜਦੋਂ ਆਪਾਂ ਪਟਿਆਲੇ ਤੋਂ ਆਊਟ ਹੁੰਦੇ ਹਾਂ ਜੀ ਜਾਂ ਉੱਧਰੋਂ ਐਂਟਰ ਹੋਈਏ ਤਾਂ ਰਸਤੇ ਦੇ ਵਿੱਚ ਜਿਹੜਾ ਸੰਗਰੂਰ ਰੋਡ ਹੈ ਜੀ, ਭਵਾਨੀਗੜ੍ਹ ਰੋਡ ਆ, ਉੱਥੇ ਵਿਚਾਲੇ ਇੱਕ ਭਾਖੜਾ ਆਉਂਦੀ ਹੈ ਜੀ। ਉਹ ਭਾਖੜਾ ਦਾ ਪਾਣੀ ਇੱਥੇ ਮਹਿਲ ਦੇ ਅੰਦਰ ਆਉਂਦਾ ਹੁੰਦਾ ਸੀਗਾ ਜੀ, ਉਹ ਪਾਣੀ ਨੂੰ ਯੂਜ਼ ਕੀਤਾ ਜਾਂਦਾ ਸੀਗਾ। ਅਤੇ ਇੱਥੇ ਕਿਸੇ ਟਾਈਮ ਹਰ ਇੱਕ ਤਰ੍ਹਾਂ ਦੇ ਇੱਥੇ ਬਹੁਤ ਵਧੀਆ ਵੱਡਾ ਬਾਗ ਸੀਗਾ ਜੀ ਇਹ ਬਣਿਆ ਹੋਇਆ। ਕਾਫੀ ਇੱਥੇ ਫਰੂਟਸ ਦੇ ਫਲਾਂ ਦੇ ਦਰਖਤ ਲੱਗੇ ਹੁੰਦੇ ਸੀਗੇ ਜੀ, ਇਹਦੇ ਆਪਣਾ ਬੂਟੇ ਵਗੈਰਾ ਨਾ ਜੀ ਸਾਰੇ ਇੱਥੇ ਹਰ ਇੱਕ ਤਰ੍ਹਾਂ ਦਾ ਫਰੂਟ ਇੱਥੇ ਉਗਾਇਆ ਜਾਂਦਾ ਸੀਗਾ। ਹੁਣ ਆਹ ਜਿੱਦਾਂ ਦੇਖੋ ਆਹ ਸਾਹਮਣੇ ਨੇਮ ਪਲੇਟਾਂ ਜਿਹੀਆਂ ਵੀ ਲੱਗੀਆਂ ਹੋਈਆਂ ਨੇ, ਆਹ ਲੱਗ ਰਹੀ ਹੈ ਦੇਖੋ ਇੱਧਰ ਮੈਂ ਦਿਖਾਉਣਾ ਤੁਹਾਨੂੰ, ਜਿੱਦਾਂ ਆਹ ਲੱਗੀ ਹੋਈ ਹੈ ਜੀ, ਦੇਖੋ ਪੜ੍ਹੋ, ਅੰਗੂਰ ਫਲ ਖੱਟਾ ਪ੍ਰਜਾਤੀ ਸਵਰਗ। ਇਹ ਪੂਰੀ ਦੇਖੋ ਇਹਦੀ ਹਿਸਟਰੀ ਲਿਖੀ ਹੋਈ ਜੀ ਇੱਥੇ, ਸਕਰੀਨਸ਼ੋਟ ਲੈ ਕੇ ਪੜ੍ਹ ਲਿਓ ਤੁਸੀਂ। ਇਹ ਇੱਦਾਂ ਹੀ ਨਾ ਜੀ ਹਰ ਇੱਕ ਇਹਨਾਂ ਦੇ ਜਿੱਥੇ ਜਿੱਥੇ ਪਿੱਛੇ ਆਪਣਾ ਪੌਦੇ ਲੱਗੇ ਹੁੰਦੇ ਸੀਗੇ, ਦਰਖਤ ਹੁੰਦੇ ਸੀਗੇ, ਹਰ ਇੱਕ ਉਹਦੇ ਫਰੂਟ ਦੇ ਉਹਨਾਂ ਦੇ ਅੱਗੇ ਅੱਗੇ ਇਹ ਨੇਮ ਪਲੇਟਸ ਲੱਗੀਆਂ ਹੋਈਆਂ ਜੀ। ਪਰ ਹੁਣ ਤਾਂ ਇਕੱਲੀਆਂ ਇਹ ਨੇਮ ਪਲੇਟਾਂ ਹੀ ਰਹਿ ਗਈਆਂ ਜੀ, ਫਰੂਟ ਫਰਾਟ ਤਾਂ ਕਿਤੇ ਗਿਆ ਜੀ, ਦਰਖਤ ਦਰੁਖਤ ਬਸ ਮੇਨ ਦਾ ਹੋਣਾ ਇੱਥੇ ਜਿੱਦਾਂ ਖੜ੍ਹੇ ਨੇ ਜੀ ਆਪਣਾ ਪੁਰਾਣੇ ਇਹ ਸਫੈਦੇ ਸਫੂਦੇ ਹੀ ਰਹਿ ਗਏ। ਬਾਕੀ ਆ ਥੋੜ੍ਹੀਆਂ ਬਹੁਤੀਆਂ ਜਿਹੀਆਂ ਪਿੱਛੇ ਇੱਧਰ ਮਸੰਮੀਆਂ ਜਿਹੀਆਂ ਦੇ ਹੈਗੇ ਨੇ ਅਨਾਰ ਵਗੈਰਾ ਜੀ। ਬਾਕੀ ਹੁਣ ਮੀਂਹ ਮੂੰਹ ਬਾਰਿਸ਼ਾਂ ਐਤਕੀ ਪਈਆਂ ਨਹੀਂ ਹੈਗੀਆਂ ਜੀ, ਉਹਨਾਂ ਕਰਕੇ ਵੀ ਥੋੜ੍ਹਾ ਜਿਹਾ ਇੱਥੇ ਸੋਕਾ ਜਿਹਾ ਪੈ ਰਿਹਾ ਜੀ, ਸੁੱਕਿਆ ਪਿਆ ਹੁਣ ਸਾਰੇ ਪਾਸੇ ਇੱਥੇ। ਇਹ ਆਹ ਦੇਖੋ ਜੀ, ਉਹ ਸਾਹਮਣੇ ਜਿਹੜੀ ਤੁਸੀਂ ਆਹ ਬੁਰਜੀ ਜਿਹੀ ਦੇਖ ਰਹੇ ਹੋ ਨਾ, ਇਹ ਆਹ ਇਹ ਬੁਰਜੀ ਹੈ ਜੀ ਜਿਹੜਾ ਆਪਾਂ ਨੇ ਤੁਹਾਨੂੰ ਕੱਲ੍ਹ ਮਹਿਲ ਦਿਖਾਇਆ ਜੀ ਅੱਗੇ ਫਰੰਟ ਤੋਂ, ਇਹ ਉਹਦੀ ਬੈਕ ਸਾਈਡ 'ਤੇ ਆ ਗਏ ਜੀ ਆਪਾਂ ਬਾਰਾਂਦਰੀ 'ਚ। ਇਹ ਤਾਂ ਹੈਗੇ ਜੀ ਆਪਣਾ ਸੈਂਟਰ ਗੌਰਮੈਂਟ ਦਾ, ਠੀਕ ਹੈ ਜੀ। ਜਦੋਂ ਤੁਸੀਂ ਬਾਰਾਂਦਰੀ ਦੇ ਅੰਦਰ ਵੜੋਗੇ ਸੱਜੇ ਹੱਥ, ਅਤੇ ਜਿਹੜੀਆਂ ਆਹ ਸਾਹਮਣੇ ਬੁਰਜੀਆਂ ਨੇ ਜੀ ਆਪਣਾ ਖੱਬੇ ਹੱਥ, ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਆਹ ਸਾਹਮਣੇ ਜਿਹੜਾ ਬਿਲਡਿੰਗ ਬਣੀ ਹੋਈ ਹੈ ਮਹਿਲ, ਇਹ ਹੈਗੇ ਜੀ ਪੰਜਾਬ ਗੌਰਮੈਂਟ ਦੇ ਅੰਦਰ, ਇਹ ਹੈਗਾ ਜੀ ਸ਼ੀਸ਼ ਮਹਿਲ। ਇਹ ਜਦ ਕਿ ਬਣਾਏ ਇੱਕੋ ਰਾਜੇ ਨੇ ਸੀਗੇ, ਨਰਿੰਦਰ ਸਿੰਘ ਨੇ ਜੀ, ਮਹਾਰਾਜਾ ਭੁਪਿੰਦਰ ਸਿੰਘ ਦੇ ਦਾਦਾ ਜੀ ਸੀ ਨਰਿੰਦਰ ਸਿੰਘ, ਇਹ ਉਹਨਾਂ ਨੇ ਬਣਵਾਏ ਸੀਗੇ ਜੀ।
ਇੱਥੇ ਹਰ ਇੱਕ ਤਰ੍ਹਾਂ ਦੇ ਫਰੂਟ ਵਗੈਰਾ ਹੁੰਦੇ ਸੀਗੇ ਜੀ ਪਹਿਲਾਂ। ਮੇਨ ਤਾਂ ਨਾ ਜੀ ਇੱਥੇ ਜਦੋਂ ਤੁਸੀਂ ਇੱਥੇ ਅੰਬ ਬਹੁਤ ਆ ਜੀ ਇੱਕ, ਤੁਹਾਨੂੰ ਇੱਥੇ ਹੁਣ ਮੇਨ ਤਾਂ ਬਸ ਅੰਬ ਦੇ ਹੀ ਦਰਖਤ ਮਿਲਣਗੇ ਜੀ। ਜਦੋਂ ਤੁਸੀਂ ਮੇਨ ਗੇਟ ਦੇ ਅੰਦਰੋਂ ਐਂਟਰ ਹੋ ਗਏ ਨਾ, ਉੱਥੇ ਗੇਟ ਤੋਂ ਹੀ ਤੁਹਾਨੂੰ ਅੰਬ ਦੇ ਦਰਖਤ ਮਿਲਣੇ ਸ਼ੁਰੂ ਹੋ ਜਾਣੇ ਆ ਜੀ। ਦਸ ਦਸ ਵੀਹ ਵੀਹ ਮੀਟਰ ਦੀ ਦੂਰੀ 'ਤੇ ਅੰਬ ਲੱਗਿਆ ਹੋਇਆ ਜੀ, ਐਨ ਐਂਡ ਸਿਰੇ ਤੱਕ ਜੀ। ਇਹ ਚਾਰ ਪੰਜ ਕਿਲੋਮੀਟਰ ਦਾ ਇਹ ਆਪਣਾ ਏਰੀਆ ਜੀ। ਇਹ ਮਹਿਲ ਜਿਹੜਾ ਆਪਣਾ ਇਹ ਹੁਣ ਬਣਿਆ ਹੋਇਆ ਨਾ sports centre N I S, ਇਹ ਚਾਰ ਪੰਜ ਕਿਲੋਮੀਟਰ ਦਾ ਏਰੀਆ ਪੈਂਦਾ ਜੀ ਇਹਦਾ ਸਾਰਾ, ਜੇ ਆਪਾਂ ਪੂਰਾ ਘੁੰਮੀਏ। ਇੱਕ ਆਹ ਕੀ ਲਿਖਿਆ ਹੈ ਪਤਾ ਨਹੀਂ, ਨਿੰਬੂ ਖੱਟਾ ਪ੍ਰਜਾਤੀ ਮਹਿਕਵਾਲ ਦ੍ਰਿਸ਼। ਬਸ ਆਹ ਇੱਦਾਂ ਦੀਆਂ ਹੀ ਨਾ ਜੀ ਹੁਣ ਕੱਲੀਆਂ ਇਹਨਾਂ ਦੀ ਵੀ ਹਾਲਤ ਜਰ ਜੁਰ ਜਿਹੀ ਲੱਗ ਰਹੀ ਹੈ ਜੀ ਇਹਨਾਂ ਨੂੰ। ਇਹ ਹੁਣ ਜਿਹੜੀ ਜਗ੍ਹਾ 'ਤੇ ਆਪਾਂ ਘੁੰਮ ਰਹੇ ਹਾਂ ਜੀ ਬਾਰਾਂਦਰੀ ਦੇ ਵਿੱਚ, ਇਹਦਾ ਵੀ ਨਾ ਜੀ ਇਸ ਟਾਈਮ ਥੋੜ੍ਹਾ ਜਿਹਾ ਰੌਲਾ ਜਿਹਾ ਚੱਲਦਾ ਜੀ ਹੁਣ। ਉਹ ਰੌਲਾ ਜਿਹਾ ਇਹ ਜਿੱਦਾਂ ਮੈਂ ਹੁਣ ਤੁਹਾਨੂੰ ਦੱਸਿਆ ਕਿ ਆਪਣੇ ਖੱਬੇ ਹੱਥ ਤਾਂ ਹੈਗਾ ਸ਼ੀਸ਼ ਮਹਿਲ ਜੀ, ਆਹ ਜਿਹੜਾ ਸਾਹਮਣੇ ਹੈ ਜੀ, ਅਤੇ ਇੱਧਰਲੀ ਸਾਈਡ ਹੈਗੇ ਜੀ ਐਨ I S ਜਿਹੜਾ ਸੈਂਟਰ ਗੌਰਮੈਂਟ ਦਾ ਜੀ। ਹੁਣ ਸੁਣਨ 'ਚ ਆ ਰਿਹਾ ਜੀ ਵੀ ਮੈਂ ਉਹਦਾ ਪੱਕਾ ਨਹੀਂ ਤੁਹਾਨੂੰ ਕਹਿ ਸਕਦਾ, ਅਤੇ ਇਹਨਾਂ ਦਾ ਰੌਲਾ ਜਿਹਾ ਹਾਲੇ ਚੱਲ ਰਿਹਾ ਕਿ ਇਸ ਜਗ੍ਹਾ ਬਾਰੇ। ਇਹ ਵੈਸੇ ਸੁਣਨ 'ਚ ਤਾਂ ਆਉਂਦਾ ਕਿ ਇਹ ਪੰਜਾਬ ਗੌਰਮੈਂਟ ਦੇ ਉੱਧਰ ਅੰਡਰ ਹੋ ਗਿਆ, ਸ਼ੀਸ਼ ਮਹਿਲ ਦੇ ਨਾਲ ਜੁੜ ਗਿਆ ਇਹ ਬਾਰਾਂਦਰੀ ਦਾ ਹਿੱਸਾ ਜੀ। ਇਹ ਹੈ ਜੀ ਇਹਦਾ ਥੋੜ੍ਹਾ ਜਿਹਾ ਰੌਲਾ ਰੱਪਾ ਜਿਹਾ ਜਿਹੜਾ ਚੱਲਦਾ ਜੀ। ਇੱਕ ਜਿਹੜੀ ਮੇਨ ਚੀਜ਼ ਹੈ ਇੱਥੇ ਮੈਂ ਤੁਹਾਨੂੰ ਦਿਖਾਉਣੀ ਹੈ ਜੀ, ਆਹ ਦੇਖੋ ਪੁਰਾਣੀ, ਇਹ ਹੈ ਜੀ ਖੂਬਸੂਰਤ ਚੀਜ਼ ਬਣੀ ਹੋਈ ਜੀ ਇੱਥੇ ਦੇਖੋ, ਨੇੜੇ ਜਾ ਕੇ ਦਿਖਾਵਾਂ ਜੀ। ਇਹ ਇੱਥੇ ਨਾ ਜੀ ਨੀਚੇ ਇਹ ਸਾਰੇ ਇੱਥੇ ਪਾਣੀ ਭਰਿਆ ਹੁੰਦਾ ਸੀਗਾ ਜੀ। ਆਹ ਦੇਖੋ, ਆਹ ਬਸ ਸਿੱਧੀਆਂ ਨਹਿਰੀਆਂ ਜੀ ਆਉਂਦੀਆਂ ਨੇ ਇਹ, ਆਹ ਜਿਹੜੀ ਜਾ ਰਹੀ ਹੈ ਉੱਥੇ, ਆਹ ਨਹਿਰੀਆਂ ਦੇ ਵਿੱਚੋਂ ਹੀ ਪਾਣੀ ਇੱਥੇ ਆਉਂਦਾ ਸੀਗਾ ਜੀ, ਸਟੋਰ ਹੁੰਦਾ ਸੀ। ਪੁਰਾਣੇ ਟਾਈਮ ਦੇ ਸਵਿਮਿੰਗ ਪੂਲ ਬਣੇ ਹੋਏ ਨੇ ਜੀ। ਅਤੇ ਆਹ ਇੱਥੇ ਬੈਠ ਕੇ ਰਾਜਾ ਆਪਣਾ ਮਨੋਰੰਜਨ ਕਰਦਾ ਸੀਗਾ ਜੀ, ਚਿੱਲ ਬਿੱਲ ਕਰਦਾ ਸੀ, ਸੰਗੀਤ ਵਗੈਰਾ ਚੱਲਿਆ ਕਰਦੇ ਸੀਗੇ ਜੀ ਉਸ ਟਾਈਮ। ਇੱਥੇ ਬੈਠ ਕੇ ਸੰਗੀਤ ਸੁਣਦਾ ਹੁੰਦਾ ਸੀਗਾ ਰਾਜਾ। ਆਹ ਸਾਹਮਣੇ ਜੀ ਉਹੀ ਸ਼ੀਸ਼ ਮਹਿਲ ਤੋਂ ਆਉਂਦਾ ਜੀ ਰਸਤਾ ਇੱਧਰ। ਵੈਸੇ ਇੱਧਰੋਂ ਜਾਣ ਨਹੀਂ ਦਿੰਦੇ ਜੀ ਉੱਧਰ, ਇਹਦਾ ਸ਼ੀਸ਼ ਮਹਿਲ ਦਾ ਰਸਤਾ ਉੱਧਰ ਬਾਹਰ ਤੋਂ ਘੁੰਮ ਕੇ ਜਾਣਾ ਪੈਂਦਾ ਜੀ ਮੇਨ ਗੇਟ ਦੇ ਵਿੱਚੋਂ।
ਆ ਜਾਓ ਅੰਦਰ ਜਾ ਕੇ ਦਿਖਾਵਾਂ ਜੀ ਤੁਹਾਨੂੰ। ਆਹ ਦੇਖੋ ਜੀ, ਪਹਿਲਾਂ ਤਾਂ ਤੁਸੀਂ ਕਲਾਕਾਰੀ ਦੇਖੋ ਜੀ ਕਰੀ ਹੋਈ। ਇਹ ਸਾਰਾ ਪੱਥਰ ਆ ਜੀ, ਇਹ ਬਣਿਆ ਹੋਇਆ ਪੱਥਰ ਦਾ। ਆ ਜਿੱਦਾਂ ਇਹ ਜਾਲੀ ਜਿਹੀ ਬਣਾਈ ਹੋਈ ਹੈ ਨਾ ਜੀ, ਦੇਖੋ ਇਹ ਪੱਥਰ ਨੂੰ ਕੱਟ ਕੱਟ ਕੇ ਇੱਕੋ ਹੀ ਪੱਥਰ ਦੇ ਵਿੱਚ ਬਣਾਈਆਂ ਹੋਈਆਂ ਨੇ ਜੀ ਇਹ। ਆ ਫੋਟੋਆਂ ਫੋਟੋਆਂ ਖਿੱਚਣ ਨੂੰ ਬਹੁਤ ਵਧੀਆ ਜਗ੍ਹਾ ਜੀ ਇੱਥੇ ਪ੍ਰੀ ਵੈਡਿੰਗ ਕਰਨ ਲਈ ਨਾ ਜੀ। ਦੇਖਭਾਲ ਜੀ ਵੈਸੇ ਇਹਦੀ ਵੀ ਘੱਟ ਹੀ ਹੈ ਜੀ। ਜਿੱਦਾਂ ਇਹ ਪੱਥਰ ਨਾ ਜੀ ਹੁਣ ਥੋੜ੍ਹਾ ਜਿਹਾ ਪੀਲੇਪਣ ਜਿਹੇ 'ਚ ਹੋ ਗਿਆ, ਘਸਮੈਲਾ ਜਿਹਾ ਹੋਇਆ ਪਿਆ ਜੀ ਇਹ। ਇਹਦੀ ਰਗੜਾਈ ਵਗੈਰਾ ਹੋ ਕੇ ਨਾ ਜੀ ਬਹੁਤ ਵਧੀਆ ਚਿੱਟਾ ਪੱਥਰ ਨਿਕਲਿਆ ਹੋਊਗਾ ਜੀ ਇਹ। ਆਹ ਦੇਖੋ ਸਾਰੇ ਟੋਟਲੀ ਪੱਥਰ ਲੱਗਿਆ ਹੋਇਆ ਜੀ, ਇਹਦੇ ਵਿੱਚ ਇੱਟ ਨਹੀਂ ਹੈਗੀ ਜੀ ਕੋਈ ਲੱਗੀ ਹੋਈ। ਇਹ ਪੱਥਰ ਦੇ ਉੱਪਰ ਹੀ ਦੇਖੋ ਬਣਾਈਆਂ ਹੋਈਆਂ ਨੇ ਜੀ ਆਹ ਸਾਰੇ ਫੁੱਲ ਫਾਲੇ ਜਿਹੇ ਇਹ। ਅਤੇ ਉੱਧਰੋਂ ਆਹ ਇੱਧਰੋਂ ਅੰਦਰੋਂ ਐਂਟਰ ਹੋਏ ਸੀਗੇ ਆਪਾਂ, ਇੱਥੇ ਬੈਠ ਕੇ ਰਾਜਾ ਅਤੇ ਆ ਇੱਥੋਂ ਬਾਹਰ ਨਿਕਲ ਜਾਓ ਜੀ। ਇੱਥੇ ਬੈਠ ਕੇ ਰਾਜਾ ਦੇਖੋ ਪਾਣੀ ਹੁੰਦਾ ਸੀਗਾ ਜੀ ਭਰਿਆ, ਆਲੇ ਦੁਆਲੇ ਹਰਿਆਲੀ ਵਧੀਆ ਹੁੰਦੀ ਸੀਗੀ ਇੱਥੇ ਚਾਰੇ ਪਾਸੇ ਜੀ। ਅਤੇ ਸੰਗੀਤ ਵਗੈਰਾ ਚੱਲਦੇ ਹੋਣੇ ਜੀ ਇੱਥੇ, ਆਪਣਾ ਪੂਰਾ ਮਨੋਰੰਜਨ ਹੁੰਦਾ ਸੀਗਾ। ਇਹ ਪੌੜੀਆਂ ਉੱਪਰ ਵੀ ਜਾਂਦੀਆਂ ਜੀ, ਮੈਂ ਤੁਹਾਨੂੰ ਉੱਪਰ ਜਾ ਕੇ ਦਿਖਾਵਾਂ। ਬਸ ਆਹ ਇਹ ਸਿੱਧੀ ਨਹਿਰ ਹੀ ਉੱਥੇ ਅੱਗੇ ਵਗ ਜਾਂਦੀ ਜੀ, ਐਨ I S Moti Bagh ਮਹਿਲ ਵੱਲ ਜੀ ਸਾਹਮਣੇ। ਆਹ ਦੇਖੋ ਜੀ, ਆਹ ਉੱਪਰੋਂ ਦਿਖਾਨਾ ਜੀ ਮੈਂ ਤੁਹਾਨੂੰ ਨਜ਼ਾਰਾ ਇੱਥੇ ਦਾ। ਹੁਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਦੇਖਭਾਲ ਜੀ ਥੋੜ੍ਹੀ ਘੱਟ ਗਈ ਨਾ ਜੀ, ਆਹ ਟੁੱਟਣ ਜਿਹੇ ਲੱਗ ਗਈਆਂ ਕੁਛ ਇਹ। ਉਹ ਸਾਹਮਣੇ ਮੇਨ ਗੇਟ ਆ ਜੀ ਜਿੱਥੋਂ ਆਪਾਂ ਅੰਦਰ ਐਂਟਰ ਹੋਏ ਹਾਂ। ਵੈਸੇ ਜਦੋਂ ਤੁਸੀਂ ਐਂਟਰ ਹੋਵੋਗੇ ਨਾ ਸਾਹਮਣੇ ਤੁਹਾਨੂੰ ਦਿਖ ਜੂਗਾ। ਬਸ ਆਹ ਨਹਿਰੀ ਦੇ ਨਾਲ ਨਾਲ ਆ ਜਿਓ ਤੁਸੀਂ। ਆਹ ਚੀਜ਼ ਬਣੀ ਹੋਈ ਹੈ ਜਿੱਥੇ ਆਪਾਂ ਹੁਣ ਚੜ੍ਹੇ ਹੋਏ ਹਾਂ ਜੀ। ਅੱਜ ਵੀ ਦੇਖੋ ਕਿੰਨੀ ਸ਼ਾਂਤੀ ਹੈ ਜੀ, ਅੱਜ ਐਤਵਾਰ ਆ। ਉਂਝ ਵੀ ਵੈਸੇ ਵਰਕਿੰਗ ਡੇ ਦੇ ਵਿੱਚ ਵੀ ਇੱਥੇ ਪਿੱਛੇ ਨਹੀਂ ਆਉਂਦੇ ਹੈਗੇ ਜੀ ਕੋਈ ਖਾਸ ਨਾ ਜੀ। ਬਸ ਇੱਥੇ ਦੇ ਜਿਹੜੇ ਮੁਲਾਜ਼ਮ ਨੇ ਥੋੜ੍ਹਾ ਜਿਹਾ ਦੇਖ ਰੇਖ ਵਾਲੇ ਨੇ ਜੀ, ਬਸ ਉਹੀ ਹੁੰਦੇ ਨੇ ਇੱਥੇ। ਦੁਨੀਆ ਆਉਂਦੀ ਹੈ ਜੀ ਬਾਹਰੋਂ, ਜਿੱਦਾਂ ਕੋਈ ਘੁੰਮਣ ਫਿਰਨ ਵਾਲੇ ਹੈ ਨਾ ਜੀ, ਉਹ ਬਸ ਅੱਗੇ ਇਕੱਲੀ ਬਿਲਡਿੰਗ ਮਹਿਲ ਦੇਖ ਕੇ ਜਾਂ ਅੰਦਰੋਂ ਘੁੰਮ ਫਿਰ ਕੇ ਚਲੇ ਜਾਂਦੇ ਨੇ। ਇੱਧਰ ਪਿੱਛੇ ਬੈਕ ਸਾਈਡ 'ਤੇ ਬਹੁਤ ਘੱਟ ਆਉਂਦੇ ਆ ਜੀ। ਚੱਲੀਏ ਜੀ ਨੀਚੇ।
ਇੱਕ ਤਾਂ ਜਿਹੜਾ ਮੈਂ ਤੁਹਾਨੂੰ ਉੱਧਰੋਂ ਮੇਨ ਗੇਟ ਦਿਖਾਇਆ ਜੀ ਬਾਰਾਂਦਰੀ ਦਾ, ਇੱਕ ਤਾਂ ਉਹ ਆਉਂਦਾ ਜੀ, ਬਾਕੀ ਇੱਕ ਆਹ ਸਾਹਮਣੇ ਰਸਤਾ ਆਹ ਮਹਿਲ ਦੇ ਪਿੱਛੇ ਬੈਕ ਸਾਈਡ ਤੋਂ ਹੀ ਉਤਰਿਆ ਜਾਂਦਾ। ਆਪਾਂ ਮਹਿਲ ਦੇ ਅੰਦਰ ਜਦੋਂ ਜਾਵਾਂਗੇ ਨਾ ਜੀ, ਐਂਟਰ ਕਰਾਂਗੇ, ਉਹਦੀ ਬੈਕ ਸਾਈਡ 'ਤੇ ਪਿੱਛੇ ਜਾ ਕੇ ਰਸਤਾ ਨਿਕਲਿਆ ਜਾਂਦਾ ਜੀ। ਆਹ ਸਾਹਮਣੇ ਪੌੜੀਆਂ ਜੀ ਉਤਰਦੀਆਂ ਜੀ, ਆਹ ਦੇਖੋ ਸਾਹਮਣੇ ਵਾਲੀਆਂ ਪੌੜੀਆਂ ਜੀ। ਇਹ ਮਹਿਲ ਦੇ ਵਿੱਚੋਂ ਰਸਤਾ ਆਉਂਦਾ ਅੰਦਰੋਂ। ਇਹ ਹੈ ਜੀ ਵੈਸੇ ਇੱਥੇ ਬਸ ਦੇਖਣ ਵਾਲੀ ਇੱਕ ਚੀਜ਼ ਵਧੀਆ, ਫੋਟੋਆਂ ਫੋਟੋਆਂ ਖਿੱਚਣ ਲਈ ਆਪਣੀਆਂ। ਇੱਕ ਆਹ ਲੱਗ ਰਿਹਾ ਜੀ ਇਹਦਾ ਆਹ ਮੇਨ ਬੋਰਡ ਦੇਖ ਲਓ ਜੀ, ਹਾਲਤ ਇਹਦੀ ਵੀ ਵਿਚਾਰੇ ਤੇ ਚੁੱਕ ਜੀ ਪਈ ਹੋਈ ਆ। ਆਹ ਪੜ੍ਹ ਲਿਓ ਜੀ ਤੁਸੀਂ, ਸਕਰੀਨਸ਼ੋਟ ਲੈ ਲਿਓ ਜੀ ਇਹਦਾ, ਬਾਰਾਂਦਰੀ ਦੀ ਹਿਸਟਰੀ ਜਿਹੜੀ ਆ ਲਿਖੀ ਹੋਈ ਆ। ਠੀਕ ਹੈ ਜੀ, ਉੱਪਰ ਪੰਜਾਬੀ 'ਚ ਆ, ਆਹ ਥੱਲੇ ਇੰਗਲਿਸ਼ ਆ ਜੀ। ਅਤੇ ਤੁਹਾਨੂੰ ਬਾਕੀ ਇਹਦਾ ਉੱਧਰ ਸ਼ੀਸ਼ ਮਹਿਲ ਦਾ ਵੀ ਦਿਖਾ ਕੇ ਲਿਆਵਾਂ ਜੀ ਥੋੜ੍ਹਾ ਜਿਹਾ ਮਾਹੌਲ ਜਿਹਾ। ਵੈਸੇ ਉੱਧਰ ਹੁਣ ਤਾਂ ਬੰਦ ਆ, ਇੱਧਰੋਂ ਤਾਂ ਆਪਾਂ ਜਾ ਨਹੀਂ ਸਕਦੇ। ਉਹਦੀ ਵੀ ਆਪਾਂ ਵੀਡੀਓ ਬਣਾ ਦਾਂਗੇ ਇੱਕ, ਤੁਸੀਂ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ। ਉਹ ਵੀ ਬਹੁਤ ਵਧੀਆ ਚੀਜ਼ ਹੈ ਜੀ ਉੱਧਰ ਸ਼ੀਸ਼ ਮਹਿਲ ਬਣਾਇਆ ਹੋਇਆ ਨਾ ਜੀ। ਮੇਨ ਤਾਂ ਪੁਰਾਣੀਆਂ ਚੀਜ਼ਾਂ ਉੱਧਰ ਹੀ ਪਈਆਂ ਨੇ ਜੀ ਇਹਦੀਆਂ, ਆਪਣੀਆਂ ਰਾਜਿਆਂ ਦੀਆਂ, ਸ਼ੀਸ਼ ਮਹਿਲ ਦੇ ਅੰਦਰ ਜੀ। ਇੱਥੇ ਤਾਂ ਹੁਣ ਸਿਰਫ ਬਸ ਜਿਹੜਾ ਐਨ I S ਹੈ ਜੀ, ਇਹ ਜਿੱਥੇ ਆਪਾਂ ਹੁਣ ਹੈਗੇ ਆ, ਇੱਥੇ ਤਾਂ ਸਿਰਫ ਬਸ ਸਪੋਰਟਸ ਦਾ ਹੀ ਤੁਹਾਨੂੰ ਮਿਲੂਗਾ ਜੀ, ਸਪੋਰਟਸ ਦੇ ਰਿਲੇਟਡ ਹੀ ਚੀਜ਼ਾਂ ਮਿਲਣਗੀਆਂ। ਕੋਈ ਉਸ ਟਾਈਮ ਦੀਆਂ, ਰਾਜੇ ਦੇ ਟਾਈਮ ਦੀਆਂ ਪੁਰਾਣੀਆਂ ਚੀਜ਼ਾਂ ਨਹੀਂ ਜੀ ਇੱਥੇ ਰਹੀਆਂ। ਬਸ ਮੇਨ ਇੱਕ ਜਿਹੜਾ ਉਹ ਮੈਂ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ, ਰੇਲ ਗੱਡੀ ਦਾ ਡੱਬਾ ਖੜ੍ਹਾ ਜੀ, ਬਸ ਮੇਨ ਤਾਂ ਪੁਰਾਣੀ ਚੀਜ਼ ਉਹੀ ਹੈ ਜੀ ਉੱਧਰ ਦੇਖਣ ਵਾਲੀ। ਇੱਕ ਮਿਊਜ਼ੀਅਮ ਬਣਿਆ ਹੋਇਆ ਜੀ, ਉਹ ਮਿਊਜ਼ੀਅਮ ਦੇ ਅੰਦਰ ਵੀ ਤੁਹਾਨੂੰ ਬਸ ਪੁਰਾਣੇ ਜਿਹੜੇ ਆਪਣੇ ਜਦੋਂ ਤੋਂ ਆਹ ਸਪੋਰਟਸ ਸ਼ੁਰੂ ਹੋਇਆ ਜੀ, ਬਸ ਉੱਦਾਂ ਦੀਆਂ ਉਹ ਪੁਰਾਣੇ ਪਲੇਅਰਾਂ ਦੀਆਂ ਚੀਜ਼ਾਂ ਜਿਹੀਆਂ ਦੇਖਣ ਨੂੰ ਮਿਲਣਗੀਆਂ ਉੱਥੇ, ਜਿਹੜਾ ਮਿਊਜ਼ੀਅਮ ਬਣਿਆ ਹੋਇਆ ਜੀ। ਬਾਕੀ ਜਿਹੜਾ ਇੱਧਰ ਆਪਣਾ ਸ਼ੀਸ਼ ਮਹਿਲ ਹੈ ਜੀ ਬਣਿਆ ਹੋਇਆ, ਇਹ ਮਹਿਲ ਦੇ ਅੰਦਰ ਤੁਹਾਨੂੰ ਪੁਰਾ ਰਾਜਿਆਂ ਦੀਆਂ ਪੁਰਾਣੀਆਂ ਚੀਜ਼ਾਂ ਮਿਲ ਜਾਣਗੀਆਂ ਦੇਖਣ ਉਸ ਟਾਈਮ ਦੀਆਂ। ਇੱਕ ਜਦੋਂ ਤੁਸੀਂ ਆਪਣਾ ਇਹ ਸਾਹਮਣੇ ਤੋਂ ਇੱਧਰ ਗੇਟ 'ਚੋਂ ਅੰਦਰ ਐਂਟਰ ਹੋ ਗਏ ਨਾ ਜੀ, ਆਹ ਖੱਬੇ ਹੱਥ ਇੱਕ ਆਹ ਸਿੱਧੀ ਇਹ ਬਿਜਲੀ ਦਾ ਬੋਰਡ ਜਿਹਾ ਲੱਗਾ, ਇਹਦੇ ਸਾਹਮਣੇ ਨਾਲ ਇੱਕ ਸੜਕ ਜਾਂਦੀ ਹੈ ਜੀ ਇੱਧਰ। ਇਹ ਸਾਹਮਣੇ ਇੱਕ ਦਰਗਾਹ ਬਣੀ ਹੋਈ ਹੈ ਜੀ, ਆਹ ਸਾਹਮਣੇ ਪੀਰ ਬਾਬਾ ਜੀ ਦੀ ਦਰਗਾਹ ਜੀ, ਮੈਂ ਤੁਹਾਨੂੰ ਉੱਥੇ ਜਾ ਕੇ ਕੋਲ ਜਾ ਕੇ ਦਿਖਾਉਂਦਾ ਜੀ। ਹਾਂਜੀ, ਆਹ ਲਓ ਜੀ, ਦੇਖ ਲਓ ਜੀ, ਕਰੋ ਜੀ ਦਰਸ਼ਨ। ਇਹ ਹੈ ਜੀ ਪੀਰ ਬਾਬਾ ਜੀ ਦੀ ਦਰਗਾਹ, ਜੈ ਬਾਬਾ ਬੁਰਜ ਵਾਲੇ ਦੀ, ਐਨ I S Patiala ਜੀ। ਇਹ ਦਰਗਾਹ ਦਾ ਵੀ ਇਤਿਹਾਸ ਕਾਫੀ ਪੁਰਾਣਾ ਜੀ। ਇਹ ਇੱਥੇ ਵੈਸੇ ਅੱਜ ਦੀ ਡੇਟ ਦੇ ਵਿੱਚ ਤਾਂ ਇੰਨਾ ਕਿਸੇ ਨੂੰ ਖਾਸ ਪਤਾ ਨਹੀਂ ਹੈਗਾ ਜੀ ਇੱਥੇ ਇਸ ਜਗ੍ਹਾ ਬਾਰੇ। ਹੁਣ ਜਿੱਦਾਂ ਕਿ ਜਦੋਂ ਦਾ ਇਹ ਸਪੋਰਟਸ ਸੈਂਟਰ ਬਣਿਆ ਜੀ, ਉਦੋਂ ਤੋਂ ਹੀ ਇਹ ਕਹਿੰਦੇ, ਜਿੱਦਾਂ ਹੁਣ ਮੈਂ ਦੱਸਿਆ ਸੀਗਾ ਕਿ ਉੱਨੀ ਸੌ ਇਕਾਹਠ ਦੇ ਵਿੱਚ ਇੱਥੇ ਸਰਕਾਰ ਨੇ ਖਰੀਦਿਆ ਸੀ ਇਸ ਨੂੰ, ਸਪੋਰਟਸ ਸੈਂਟਰ ਬਣਿਆ ਸੀਗਾ ਜੀ ਇਹ। ਤਾਂ ਇਹ ਉਦੋਂ ਤੋਂ ਹੀ ਨਾ ਇਹ ਜਿੱਥੇ ਆਪਣਾ ਇਹ ਬਾਬਾ ਜੀ ਦੀ ਦਰਗਾਹ ਇੱਥੇ ਸਮਾਧ ਬਣੀ ਹੋਈ ਹੈ ਜੀ, ਉਹ ਇੱਥੇ ਇਕੱਲਾ ਬੇਲ ਦਾ ਦਰਖਤ ਹੈ ਜੀ ਉੱਪਰ, ਉਹ ਬੇਲ ਦੇ ਦਰਖਤ ਦੇ ਥੱਲੇ ਇੱਦਾਂ ਹੀ ਬਣੀ ਹੁੰਦੀ ਸੀਗੀ। ਅਤੇ ਆਪਣਾ ਹੋਊਗਾ ਜੀ ਤਕਰੀਬਨ ਮੈਨੂੰ ਲੱਗਦਾ ਇਹ ਵੀਹ ਕੁ ਸਾਲ ਪਹਿਲਾਂ ਜੀ, ਵੀਹ ਜਾਂ ਪੱਚੀ ਕੁ ਸਾਲ ਪਹਿਲਾਂ ਫਿਰ ਇਸ ਨੂੰ ਇੱਥੇ ਚਾਰ ਦੀਵਾਰੀ ਕਰਕੇ ਆਹ ਛੱਤਿਆ ਗਿਆ ਜੀ। ਪਹਿਲਾਂ ਇੱਦਾਂ ਹੀ ਇਕੱਲੀ ਬਿੱਲ ਦੇ ਥੱਲੇ ਬਸ ਉਹ ਬਾਬਾ ਜੀ ਦੀ ਸਮਾਧ ਸੀਗੀ ਜੀ ਇੱਥੇ ਬਣੀ ਹੋਈ। ਆਹ ਜੀ ਦੇਖ ਲਓ, ਆਹ ਪਿੱਛੇ ਸ਼ੀਸ਼ ਮਹਿਲ ਆ ਗਿਆ ਜੀ, ਸ਼ੀਸ਼ ਮਹਿਲ ਦੀ ਕੰਧ ਆ ਜੀ ਇਹ। ਇੱਕ ਆਹ ਸਾਹਮਣੇ ਆਹ ਗੇਟ ਜਾਂਦਾ ਜੀ ਉੱਧਰ ਪਿੱਛੇ ਸ਼ੀਸ਼ ਮਹਿਲ ਨੂੰ, ਪਰ ਇੱਥੇ ਜਿੰਦੇ ਜੁੰਦੇ ਲਾ ਕੇ ਬੰਦ ਕਰਿਆ ਹੋਇਆ ਕਿ ਇੱਧਰਲੀ ਪਬਲਿਕ ਉੱਧਰ ਨਾ ਆਵੇ ਜੀ ਅਤੇ ਉੱਧਰਲੀ ਇੱਧਰ ਨਾ ਆਵੇ। ਇਹਦੇ ਅੰਦਰ ਜਾਣ ਤਾਂ ਬਸ ਉੱਧਰ ਮੇਨ ਗੇਟ ਹੀ ਹੈ ਜੀ, ਉੱਥੋਂ ਆਇਆ ਜਾਂਦਾ। ਉਹ ਸਾਹਮਣੇ ਦੇਖੋ ਜੀ ਪੁਰਾਣੀਆਂ ਤੋਪਾਂ ਜੀ ਇਹਨਾਂ ਨੇ ਸਿੱਟ ਰੱਖੀਆਂ ਜੀ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਦੱਸਿਆ ਕਿ ਇਹਨਾਂ ਦਾ ਰੌਲਾ ਜਿਹਾ ਚੱਲਦਾ ਜੀ ਇੱਥੇ, ਅਤੇ ਕੀ ਇਹ ਪੰਜਾਬ ਇੱਧਰ ਸ਼ੀਸ਼ ਮਹਿਲ ਦੇ ਅੰਡਰ ਆ ਰਿਹਾ ਜੀ ਹੁਣ ਇਹ, ਤਾਂ ਇਹਨਾਂ ਨੇ ਆਪਣਾ ਲਿਆ ਕੇ ਪਹਿਲਾਂ ਹੀ ਸਮਾਨ ਜੀ ਇੱਥੇ ਆਹ ਤੋਪਾਂ ਜਿਹੀਆਂ ਸਿੱਟੀਆਂ ਹੋਈਆਂ ਨੇ। ਮੈਂ ਦਿਖਾ ਕੇ ਲਿਆਵਾਂ ਜੀ ਤੁਹਾਨੂੰ। ਇਹ ਉਸੇ ਟਾਈਮ ਦੀਆਂ ਜੀ, ਰਾਜਿਆਂ ਦੇ ਟਾਈਮ ਦੀਆਂ ਤੋਪਾਂ ਨੇ ਜੀ ਇਹ, ਪਹਿਲਾਂ ਅੰਗਰੇਜ਼ਾਂ ਦੇ ਟਾਈਮ ਦੀਆਂ, ਜਿਹੜੀਆਂ ਮਹਿਲਾਂ ਦੇ ਵਿੱਚ ਰੱਖੀਆਂ ਹੁੰਦੀਆਂ ਸੀਗੀਆਂ। ਇਹ ਇਹ ਵੀ ਵੈਸੇ ਹੁਣ ਬੇਕਦਰੀ ਜਿਹੀ ਕਰਕੇ ਸਿੱਟੀਆਂ ਹੋਈਆਂ ਜੀ ਇਹ, ਜਦ ਕਿ ਸੰਭਾਲਣ ਵਾਲਾ ਸੰਭਾਲ ਕੇ ਰੱਖਣ ਵਾਲੀਆਂ ਚੀਜ਼ਾਂ ਜੀ, ਪੁਰਾਣੀਆਂ ਇਤਿਹਾਸਿਕ। ਆਹ ਦੇਖ ਲਓ ਇਹਨਾਂ ਦੀ ਹਾਲਤ ਜੀ, ਆਹ ਸਿੱਟੀਆਂ ਹੋਈਆਂ ਨੇ ਇੱਦਾਂ ਹੀ ਪਿੱਛੇ ਕਬਾੜ ਬਣਾ ਬਣਾ ਕੇ। ਇਹ ਸਾਰੀਆਂ ਮੈਨੂੰ ਲੱਗਦਾ ਪਿੱਤਲ ਪੁੱਤਲ ਦੀਆਂ ਹੋਣੀਆਂ ਜੀ ਇਹ ਬਣਾਈਆਂ ਹੋਈਆਂ।
ਆਹ ਪਿੱਛੇ ਆਪਣਾ ਉਹ ਟਰਾਲੀ ਵਾਂਗੂ ਪਾਉਣ ਨੂੰ ਹੁੱਕ ਜਿਹੀ ਲੱਗੀ ਹੋਈ ਹੈ ਜੀ। ਪਹਿਲਾਂ ਤਾਂ ਕਿਹੜੇ ਟਰੈਕਟਰ ਹੁੰਦੇ ਸੀਗੇ, ਬਸ ਇੱਦਾਂ ਹੀ ਬਲਦਾਂ ਬੁਲਦਾਂ ਪਿੱਛੇ ਬੰਨ੍ਹ ਕੇ ਇਹਨਾਂ ਨੂੰ ਖਿੱਚਦੇ ਹੋਣੇ ਜੀ, ਜਾਂ ਬੰਦੇ ਖਿੱਚਦੇ ਹੋਣੇ ਜੀ, ਬੰਦਿਆਂ ਦਾ ਟੋਚਨ ਪਾਉਂਦੇ ਹੋਣੇ ਜੀ। ਕਿਉਂ ਰਾਜਿਆਂ ਨੇ ਗੁਲਾਮ ਹੀ ਤਾਂ ਬਣਾ ਰੱਖੀ ਸੀ ਪਹਿਲਾਂ ਸਾਰੀ ਦੁਨੀਆ ਇੱਥੇ। ਅਤੇ ਆਹ ਸਾਹਮਣੇ ਇਕੱਲੇ ਫਰੇਮ ਜਿਹੇ ਪਏ ਆ ਜੀ, ਦੇਖੋ ਵਿੱਚ ਆਹ ਜਿਵੇਂ ਇਹਨਾਂ ਦੇ ਵਿੱਚ ਜੀ ਆਹ ਲੱਕੜ ਦੇ ਨਾ ਜੀ ਬਣੇ ਹੋਏ ਚੱਕੇ ਜਿਹੇ, ਉਹ ਤਾਂ ਵਿੱਚੋਂ ਲੱਕੜ ਤਾਂ ਖਤਮ ਹੋ ਗਈ ਜੀ, ਆਹ ਫਰੇਮ ਜਿਹੇ ਹੀ ਰਹਿ ਗਏ, ਬਾਕੀ ਤੋਪ ਆ ਥੱਲੇ ਲੰਬੀ ਪਾ ਰੱਖੀ ਹੈ ਜੀ। ਇਹ ਚੀਜ਼ਾਂ ਨੂੰ ਜੀ ਸਾਂਭਿਆ ਜਾਵੇ ਵਧੀਆ ਤਰੀਕੇ ਨਾਲ ਜੀ। ਕਿੰਨੀਆਂ ਪਿਆਰੀਆਂ ਚੀਜ਼ਾਂ ਦੇਖੋ ਲਓ ਹੈ, ਬੇਕਦਰੀ ਕਰ ਕਰ ਇੱਥੇ ਸਿੱਟੀਆਂ ਹੋਈਆਂ ਜੀ। ਇਹ ਇਹ ਸਾਰਾ ਇੱਧਰ ਬਾਕੀ ਪਿੱਛੇ ਜੀ ਇਹ ਸ਼ੀਸ਼ ਮਹਿਲ ਹੀ ਹੈ ਜੀ। ਇਹ ਹੈ ਜੀ ਇੱਥੋਂ ਦਾ ਬਾਰਾਂਦਰੀ ਦਾ ਮਾਹੌਲ ਜੀ। ਇਹ ਜਿੱਥੇ ਆਪਣਾ ਇਹ ਬਾਬਾ ਜੀ ਦੀ ਦਰਗਾਹ ਬਣੀ ਹੋਈ ਹੈ ਨਾ ਜੀ, ਇੱਥੇ ਇਸ ਜਗ੍ਹਾ 'ਤੇ ਕਹਿੰਦੇ ਆਪਣੇ ਜਿਹੜੇ ਬਹੁਤ ਮਸ਼ਹੂਰ ਆਪਣੇ ਜੀ ਪੂਰੇ ਵਰਲਡ ਦੇ ਹੈ ਨਾ ਜੀ, ਵੀ ਮਾਨ ਸਾਹਿਬ ਆਪਣੇ ਜਿਹੜੇ ਹੈਗੇ ਨੇ ਜੀ ਕਲਾਕਾਰ ਗੁਰਦਾਸ ਮਾਨ ਜੀ, ਉਹ ਵੀ ਕਹਿੰਦੇ ਕਿਸੇ ਟਾਈਮ ਇੱਥੇ ਬੈਠ ਕੇ ਰਿਆਜ਼ ਕਰਿਆ ਕਰਦੇ ਸੀਗੇ ਜੀ ਇਸ ਜਗ੍ਹਾ 'ਤੇ, ਉੱਥੇ ਜਿੱਥੇ ਆਹ ਬਾਬਾ ਜੀ ਦੀ ਦਰਗਾਹ ਬਣੀ ਹੋਈ ਹੈ, ਜਿਹੜੇ ਬਿੱਲ ਦੇ ਥੱਲੇ ਮੈਂ ਤੁਹਾਨੂੰ ਦੱਸਿਆ ਨਾ ਦਰਖਤ ਦੇ ਨੀਚੇ ਸਮਾਧ ਉਸ ਟਾਈਮ ਜੀ। ਉਸ ਟਾਈਮ ਚਲੋ ਮੈਂ ਤਾਂ ਹੁੰਦਾ ਨਹੀਂ ਸੀਗਾ ਹੈ ਨਾ ਜੀ ਉਹਨਾਂ ਦੀ ਜਵਾਨੀ ਦੇ ਟਾਈਮ ਜੀ ਇੱਥੇ। ਅਤੇ ਜਿਹੜੇ ਇੱਥੇ ਦੇ ਪੁਰਾਣੇ ਬੰਦੇ ਹੈਗੇ ਨੇ ਜੀ ਮੁਲਾਜ਼ਮ, ਉਹ ਤਾਂ ਉਹਨਾਂ ਨੂੰ ਜਾਣਦੇ ਨੇ, ਮਾਨ ਸਾਹਿਬ ਵੀ ਚਾਹੇ ਸ਼ਾਇਦ ਕੁਛ ਵਿੱਚੋਂ ਜਾਣਦੇ ਹੋਣ ਜੀ ਉਹਨਾਂ ਬੰਦਿਆਂ ਨੂੰ, ਜਿਹੜੇ ਇੱਥੇ ਦੇ ਆਪਣੇ ਸੇਵਾਦਾਰ ਨੇ ਜੀ। ਇਹ ਆਪਣਾ ਇਸ ਬਾਬਾ ਜੀ ਦੀ ਸਮਾਧ ਦੇ ਇੱਥੇ ਦਰਗਾਹ ਦੇ ਉੱਤੇ ਸੇਵਾ ਕਰਦੇ ਨੇ ਜੀ, ਉਹ ਪਹਿਲਾਂ ਇੱਥੇ ਪੁਰਾਣੇ ਮੁਲਾਜ਼ਮ ਹੀ ਨੇ ਜੀ ਬਾਬਾ ਕੁਲਦੀਪ ਜੀ। ਇਹ ਅਤੇ ਉਹ ਪੰਦਰਾਂ ਕੁ ਸਾਲ ਤਾਂ ਉਹਨਾਂ ਨੂੰ ਰਿਟਾਇਰ ਹੋਇਆਂ ਨੂੰ ਵੀ ਹੋ ਗਏ, ਉਹ ਜਾਣਦੇ ਨੇ ਜੀ ਉਹਨਾਂ ਨੂੰ, ਅਤੇ ਮਾਨ ਸਾਹਿਬ ਵੀ ਉਹਨਾਂ ਨੂੰ ਜਾਣਦੇ ਨੇ। ਅਤੇ ਉਹ ਦੱਸਦੇ ਹੁੰਦੇ ਸੀਗੇ ਜੀ, ਕਹਿੰਦੇ ਕਿ ਇੱਥੇ ਗੁਰਦਾਸ ਮਾਨ ਸਾਹਿਬ ਇੱਥੇ ਬੈਠ ਕੇ ਰਿਆਜ਼ ਕਰਿਆ ਕਰਦੇ ਸੀਗੇ, ਅਤੇ ਉਹ ਘੜੇ ਦੇ ਉੱਪਰ ਕਰਿਆ ਕਰਦੇ ਸੀ ਕਰਦੇ ਸੀ ਘੜੇ ਨੂੰ ਵਜਾਉਂਦੇ ਹੁੰਦੇ ਸੀਗੇ ਜੀ, ਘੜੇ ਦੇ ਨਾਲ ਉਹ ਰਿਆਜ਼ ਕਰਦੇ ਹੁੰਦੇ ਸੀਗੇ, ਗਾਣੇ ਗਾਉਂਦੇ ਹੁੰਦੇ ਸੀ ਇੱਥੇ ਬੈਠ ਕੇ ਜੀ। ਅਤੇ ਉਹ ਮਾਨ ਸਾਹਿਬ ਇੱਥੇ ਕਿਵੇਂ ਆਏ ਜੀ? ਅਤੇ ਉਹ ਮਾਨ ਸਾਹਿਬ ਪਹਿਲਾਂ ਆਪਣਾ ਕਲਾਕਾਰ ਬਣਨ ਤੋਂ ਪਹਿਲਾਂ ਉਹ ਸਪੋਰਟਸ ਮੈਨ ਸੀਗੇ ਜੀ, ਸਪੋਰਟਸ ਦੇ ਨਾਲ ਜੁੜੇ ਹੋਏ ਸੀਗੇ।
ਗੁਰਦਾਸ ਮਾਨ ਸਾਹਿਬ ਜੁੱਡੋ ਦੇ ਪਲੇਅਰ ਰਹੇ ਹੈ ਜੀ ਸ਼ਾਇਦ, ਮਾਫ ਕਰਨਾ ਜੇ ਮਾਨ ਸਾਹਿਬ ਇਸ ਵੀਡੀਓ ਨੂੰ ਦੇਖ ਰਹੇ ਹੋ, ਜੇ ਮੇਰੇ ਤੋਂ ਕੋਈ ਭੁੱਲ ਚੁੱਕ ਜਾਂ ਕੋਈ ਗਲਤੀ ਹੋਈ ਤੁਹਾਡੇ ਇਤਿਹਾਸ ਹਿਸਟਰੀ ਬਾਰੇ ਦੱਸਣ ਦੇ ਵਿੱਚ ਇਸ ਜਗ੍ਹਾ ਬਾਰੇ, ਤਾਂ ਮਾਫੀ ਹੈ ਜੀ। ਹੁਣ ਜਿੱਦਾਂ ਮੈਨੂੰ ਸੁਣਨ 'ਚ ਆਇਆ ਮੈਂ ਤਾਂ ਤਾਂ ਉੱਦਾਂ ਵੀਡੀਓ ਦੇ ਵਿੱਚ ਦੱਸ ਰਿਹਾ ਜੀ। ਉਹ ਮਾਨ ਸਾਹਿਬ ਇੱਥੇ ਰਿਆਜ਼ ਕਰਿਆ ਕਰਦੇ ਸੀਗੇ, ਉਹ ਵੀ ਜੁੱਡੋ ਦੇ ਪਲੇਅਰ ਰਹੇ ਹੈ ਜੀ ਗੁਰਦਾਸ ਮਾਨ ਸਾਹਿਬ, ਅਤੇ ਇੱਥੇ ਕੋਰਸ ਡਿਪਲੋਮਾ ਕਰਨ ਆਏ ਹੋਏ ਸੀਗੇ ਜੀ ਕੋਚਿੰਗ ਦਾ। ਇਹ ਜਿਹੜੀ ਜਗ੍ਹਾ 'ਤੇ ਆਪਾਂ ਉੱਪਰ ਖੜ੍ਹੇ ਹਾਂ ਜੀ, ਇੱਥੇ ਦਰਗਾਹ 'ਤੇ, ਇੱਥੇ ਬੈਠ ਕੇ ਉਹ ਰਿਆਜ਼ ਕਰਿਆ ਕਰਦੇ ਸੀਗੇ ਗੁਰਦਾਸ ਮਾਨ ਸਾਹਿਬ ਜੀ। ਠੀਕ ਹੈ ਜੀ, ਬਸ ਇਹੀ ਹੈ ਜੀ ਮੇਨ ਅੱਜ ਦਾ ਇਹਦਾ ਵੀਡੀਓ। ਬਾਕੀ ਵੀਡੀਓ ਵਧੀਆ ਲੱਗੀ ਜੀ ਤੁਹਾਨੂੰ, ਉਹ ਤਾਂ ਪਤਾ ਹੀ ਹੈ ਜੀ, ਹੋਰਾਂ ਵੀਡੀਓ ਦੀ ਤਰ੍ਹਾਂ ਲਾਈਕ ਕਰਨਾ ਨਾ ਤੁਸੀਂ ਭੁੱਲਣਾ ਜੀ। ਲਾਈਕ ਕਰਕੇ ਵੀਡੀਓ ਨੂੰ ਆਪਣਾ ਸ਼ੇਅਰ ਜ਼ਰੂਰ ਕਰ ਦਿਓ ਜੀ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ ਜੀ, ਤਾਂ ਕਿ ਆਪਣੀ ਰੋਜ਼ ਨਿੱਤ ਦੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋ ਜਾਵੇ। ਅਤੇ ਜਿਹੜੀ ਆਪਣੀ ਇਹ ਸੀਰੀਜ਼ ਚੱਲ ਰਹੀ ਹੈ ਜੀ, ਉਸ ਦੀ ਇਹ ਅੱਜ ਦੂਜੀ ਵੀਡੀਓ ਹੈ ਜੀ। ਜਿਨ੍ਹਾਂ ਨੇ ਆਪਣੀ ਕੱਲ੍ਹ ਦੀ ਵੀਡੀਓ ਨਹੀਂ ਦੇਖੀ ਉਹ ਜ਼ਰੂਰ ਦੇਖਣਾ ਜੀ ਜਾ ਕੇ, ਐਨ ਆਈ ਐਸ ਬਾਰੇ ਜੀ, N S N I S, Netaji Subhash National Institute of Sports ਜਿਹਦੀ ਫੁੱਲ ਫਾਰਮ ਆ ਜੀ। ਅਤੇ ਓਲਡ ਮੋਤੀ ਬਾਗ ਨਾਮ ਦੇ ਨਾਲ ਇਸ ਜਗ੍ਹਾ ਨੂੰ ਜਾਣਿਆ ਜਾਂਦਾ ਸੀ ਅਤੇ ਹੁਣ ਵੀ ਜਾਣਿਆ ਜਾਂਦਾ। ਵੈਸੇ ਇਹਦਾ ਜਿਹੜਾ ਮੇਨ ਹੁਣ ਨਾਮ ਚੱਲਦਾ ਜੀ, ਉਹ ਚੱਲਦਾ ਜੀ ਐਨ ਆਈ ਐਸ। ਠੀਕ ਹੈ ਜੀ, ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ, ਜਿਹੜੀਆਂ ਇੱਥੇ ਦੀਆਂ ਇਤਿਹਾਸਿਕ ਹੋਰ ਜਗ੍ਹਾਵਾਂ ਨੇ। ਜਿੱਦਾਂ ਮੈਂ ਕੱਲ੍ਹ ਦੀ ਸਟਾਰਟਿੰਗ 'ਚ ਦੱਸਿਆ ਵੀਡੀਓ ਦੇ ਵਿੱਚ ਕਿ ਆਪਣੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਇਸ ਜਗ੍ਹਾ, ਇਸ ਮਹਿਲ ਦੇ ਨਾਲ ਹੈ ਜੀ। ਅਤੇ ਪਟਿਆਲੇ ਸ਼ੇਰਾਂ ਵਾਲੇ ਗੇਟ ਦੇ ਕੋਲ ਕਾਲੀ ਮਾਤਾ ਜੀ ਦਾ ਜਿਹੜਾ ਮੰਦਿਰ ਸਥਿਤ ਹੈ ਜੀ, ਉਸ ਮੰਦਿਰ ਦਾ ਵੀ ਇਸ ਮਹਿਲ ਦੇ ਬਾਰੇ, ਮਹਿਲ ਦੇ ਨਾਲ ਇਤਿਹਾਸ ਜੁੜਦਾ ਜੀ। ਉਹ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ੍ਹ ਦੀ ਵੀਡੀਓ ਦੇ ਵਿੱਚ, ਆਪਣਾ ਤੀਜਾ ਪਾਰਟ ਹੋਊਗਾ ਜੀ ਉਹ। ਅਤੇ ਉਹ ਤੀਜਾ ਪਾਰਟ ਅਖੀਰਲਾ ਹੀ ਪਾਰਟ ਹੋਊਗਾ। ਮੈਂ ਕੋਸ਼ਿਸ਼ ਕਰੂੰਗਾ ਕਿ ਉਹ ਇੱਕੋ ਹੀ ਪਾਰਟ ਦੇ ਵਿੱਚ ਆਪਾਂ ਦੋਨੋਂ ਇਤਿਹਾਸ ਪੂਰੇ ਕਰ ਦਈਏ, ਤੁਹਾਨੂੰ ਦਿਖਾ ਦਈਏ, ਜਾਣੂ ਕਰਾ ਦਈਏ। ਠੀਕ ਹੈ ਜੀ, ਆ ਗਿਆ ਜੀ ਦੁਬਾਰੇ ਆਪਣਾ ਮੇਨ ਗੇਟ। ਠੀਕ ਹੈ ਜੀ, ਮਿਲਦੇ ਹਾਂ ਜੀ ਫਿਰ ਆਪਣਾ ਕੱਲ੍ਹ ਦੀ ਵੀਡੀਓ ਦੇ ਵਿੱਚ ਜੀ। ਧੰਨਵਾਦ ਜੀ ਬਹੁਤ ਬਹੁਤ ਵੀਡੀਓ ਦੇਖਣ ਲਈ, ਅਤੇ ਵੀਡੀਓਸ ਨੂੰ ਪਿਆਰ ਦਿੰਦੇ ਰਹੀਓ ਜੀ ਚੈਨਲ ਨੂੰ, ਅਤੇ ਕਮੀਆਂ ਪੇਸ਼ੀਆਂ ਆਪਣੀਆਂ ਕਮੈਂਟਾਂ ਦੇ ਵਿੱਚ ਤੁਸੀਂ ਮੇਰੀਆਂ ਜ਼ਰੂਰ ਲਿਖਦੇ ਰਹੀਓ। ਕੋਈ ਵੀ ਬਾਤ ਘਾਟ ਕਮੀ ਪੇਸ਼ੀ ਤੁਹਾਨੂੰ ਨਜ਼ਰ ਆਉਂਦੀ ਹੈ ਜਾਂ ਇਤਿਹਾਸ ਦੇ ਵਿੱਚ, ਹੁਣ ਕਈ ਵਾਰ ਇੱਦਾਂ ਹੁੰਦਾ ਨਾ ਜੀ, ਹੁਣ ਜਿਹੜੇ ਮੇਰੇ ਤੋਂ ਵੱਡੇ ਨੇ ਜੀ ਉਹਨਾਂ ਨੂੰ ਮੇਰੇ ਤੋਂ ਜ਼ਿਆਦਾ ਪਤਾ ਹੋਊਗਾ ਜੀ ਕਈਆਂ ਨੂੰ ਇੱਥੋਂ ਦੀ ਹਿਸਟਰੀ, ਇੱਥੋਂ ਦਾ ਇਤਿਹਾਸ ਬਾਰੇ।
ਤਾਂ ਕਰਕੇ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ। ਕਮੀ ਪੇਸ਼ੀ ਲਈ ਮਾਫੀ ਹੈ ਜੀ, ਜੇ ਕੁਛ ਵੀਡੀਓ ਦੇ ਵਿੱਚ ਗਲਤ ਬੋਲਿਆ ਗਿਆ ਜਾਂ ਕੁਛ ਗਲਤ ਦਿਖਾਇਆ ਗਿਆ ਹੋਵੇ, ਉਹਦੇ ਬਾਰੇ ਮਾਫੀ ਜੀ। ਬਾਕੀ ਮਿਲਦੇ ਹਾਂ ਜੀ ਕੱਲ੍ਹ ਨੂੰ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ ਜੀ।